ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਬਾਈ ਹੋ ਗਏ ਪੰਦਰਾਂ ਸੋਲਾਂ ਦਿਨ ਪਹਿਲਾਂ ਵੀਡੀਓ ਬਣਾਈ ਸੀ ਆਪਣੇ ਭਰਾ ਦੀ, ਵੱਡੇ ਭਰਾ ਦੀ, ਜਿਹੜੇ ਭਰਾ ਦੇ ਬਾਈ ਗਾਣੇ ਲਿਖੇ ਹੋਏ ਨੇ ਤੇ ਸੋਸ਼ਲ ਮੀਡੀਆ ਕਰਕੇ ਥੋੜਾ ਜਿਹਾ ਬਾਈ ਪਿੱਛੇ ਰਹਿ ਗਿਆ ਸੀਗਾ। ਸਾਡੀ ਮੁਲਾਕਾਤ ਬਾਈ ਥੋੜੀ ਘੱਟ ਹੋਈ ਆ ਤੇ ਆਪਾਂ ਇਹ ਗੱਲ ਕਹੀ ਸੀਗੀ ਵੀ ਵੀਡੀਓ ਬਣਾਵਾਂਗੇ ਭਰਾ ਦੇ ਨਾਲ। ਬਾਈ ਜ਼ਿੰਦਗੀ ਦੇ ਰੁਝੇਵੇਂ ਨੇ ਹਨਾ ਬਾਈ, ਭਰਾ ਕਨੈਕਟਰੀ ਵੀ ਕਰਦਾ। ਦੇਖ ਸਕਦੇ ਤੁਸੀਂ ਇਸ ਵਕਤ ਬਾਈ ਅਸੀਂ ਬੱਸ ਦੇ ਵਿੱਚ ਬੈਠੇ ਆ ਤੇ ਭਰਾ ਨਾਲ ਮੁਲਾਕਾਤ ਹੋਈ। ਤੇ ਕੀ ਹਾਲ ਆ ਬਾਈ ਪਿਆਰੇ? ਇੱਕ ਤਾਂ ਇਹ ਦੱਸ ਬਾਈ ਪਿਆਰੇ ਵੀ ਆਪਾਂ ਉਹਦੇ ਵੀ ਦੱਸਿਆ ਸੀ ਹਨਾ ਵੀ ਗਾਣੇ ਆਪਾਂ ਪ੍ਰੀਤ ਬਰਾੜ ਨੂੰ ਦਿੱਤੇ ਆ, ਤੂੰ ਸ਼ਿੰਦੇ ਬਰਾੜ ਨੂੰ ਹਨਾ, ਤੇ ਉਸ ਤੋਂ ਬਾਅਦ ਕਿਸੇ ਕਲਾਕਾਰ ਨਾਲ ਗੱਲਬਾਤ ਹੋਈ ਆ ਜਾਂ ਨਹੀਂ ਹੋਈ ਬਾਈ?
ਹਾਂ। ਟਾਈਮ ਹੀ ਨਹੀਂ ਲੱਗਿਆ।
ਟਾਈਮ ਹੀ ਲੱਗਿਆ।
ਅੱਜ ਕੱਲ ਦਾ ਯਾਰ ਚੱਲਦਾ ਜਿਹੜਾ ਨਾ, ਮੈਨੂੰ ਸਿਸਟਮ ਚੰਗਾ ਨਹੀਂ ਲੱਗਦਾ। ਕੋਈ ਤੁਕਾਂਤ ਨਹੀਂ ਕਿਸੇ ਗੀਤ ਦਾ, ਊਟ ਪਟਾਂਗ, ਨਾ ਸੁਰ ਨਾ ਤਾਲ, ਚੰਗਾ ਨਹੀਂ ਸਿਸਟਮ।
ਠੀਕ ਹੈ। ਠੀਕ ਹੈ ਬਾਈ। ਤੇ ਅੱਜ ਆਪਾਂ ਇਹ ਦੱਸ ਯਾਰ ਵੀ ਕਿੱਦਾਂ ਬੈਠੀਏ ਹਨਾ, ਮੈਨੂੰ ਪਤਾ ਬਾਈ ਮਜਬੂਰੀ ਆ ਬਾਈ, ਜ਼ਿੰਦਗੀ ਦੇ ਰੁਝੇਵੇਂ ਹੁੰਦੇ ਆ ਬਾਈ, ਨਹੀਂ ਟਾਈਮ ਲੱਗਦਾ, ਪਰ ਫਿਰ ਵੀ ਹਨਾ ਆਪਾਂ ਅੱਜ ਫੇਰ ਵੀਡੀਓ ਬਣਾ ਰਹੇ ਹਾਂ ਵੀ ਜਲਦੀ ਵੀ ਟਾਈਮ ਕੱਢ ਤੂੰ ਵੀ ਹਨਾ, ਵੀ ਆਪਾਂ ਸਾਹਮਣੇ ਹੋਈਏ ਤੇ ਭਰਾ ਨਾਲ ਖੁੱਲ੍ਹ ਕੇ ਗੱਲਾਂ ਬਾਤਾਂ ਕਰੀਏ। ਮਿਲਦੇ ਹਾਂ ਬਾਈ ਅਗਲੀ ਵੀਡੀਓ ਦੇ ਨਾਲ ਤੇ ਕਰਾਂਗੇ ਗੱਲਾਂ ਬਾਤਾਂ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।